ਉਪਰ ਪੋਚਾ ਕੇ ਬਿਰਗੋ ਬਹਲ ਕਰ ਦੇਣਾ ਕਾੜਾ ਦਸਤ ਰਹੇਗਾ ਉਸੇ ਗੱਲ ਕਰ ਦਫਤਰ ਕੋਈ ਚੰਗੀ ਤਰ੍ਹਾਂ ਕਰਾਂ ਇਹਦਾ ਕੋਈ ਚੱਕਰ ਨਹੀਂ ਆ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਆ ਤੂੰ ਉਪਰ ਪੋਚਾ ਕੇ ਬਿਰਗੋ ਬਹਲ ਕਰ ਦੇਣਾ ਤੁਮ ਦੁੱਖਾਂ ਕਰ ਵੀ ਹੁੰਦੀ ਤੁਸੀਂ ਜਿਹੜਾ ਮਰਜ਼ੀ ਕਰ ਲੋ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਥੋੜੀ ਸਰਕਾਰ ਆ ਜੋ ਮਰਜ਼ੀ ਕਰੋ ਤੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਆ ਭੈਣ ਖਾਲਾ ਕੋਤਾ ਤੂੰ ਭੈਣ ਕਈ ਤੂੰ ਬਣਾ ਬੋਚੀ ਕਰਦਾ ਫਿਰ ਕਿਰੋਂ ਉਹਦੇ ਸਮਰਥਕੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੋਵੇ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਇਹਦੀ ਜਿਹੜੀ ਮਰਜ਼ੀ ਭੈਣ ਨਾਲੋ ਯਾਰ ਹੋਰ ਦਾ ਅਮਰ ਰਾਜਾ ਮਹਾ ਕੌਣ ਹੈ ਜੋਧਾ ਬੋਲਣਾ ਜੋਧਾ ਮਹਰਾਜ ਵਾਲਾ ਹਾਂ ਭਾਈ ਉਹਦੇ ਕਿਵੇਂ ਹੈ ਠੀਕ ਹੈ ਮੇਰੀ ਗੱਲ ਸੁਣ ਮੈਨੂੰ ਮੈਂ ਨੂੰ ਰਾਜੂ ਜੇਠੀ ਨੂੰ ਫੋਨ ਅੱਛਾ ਮੇਰਾ ਫੋਨ ਬੈਟਰੀ ਚਾਰਜ ਲੱਗਾ ਮੁੜ ਕੇ ਮਰਾਜੂ ਜੇਠੀ ਨੂੰ ਦੁਬਾਰੇ ਫੋਨ ਲਾ ਲਿਆ ਆ ਮਨਗੋ ਦੱਲੇ ਦੁੱਲੇ ਲੇਖੀ ਆ ਨਾ ਮੈਂ ਕਿਹਾ ਯਾਰ ਪਹਿਲੀ ਗੱਲ ਤਾਂ ਐਮਐਲਏ ਸਾਡੀ ਬਾਜ ਨਹੀਂ ਤੁਸੀਂ ਮੈਂ ਕਿਹਾ ਵੀਡੀਓ ਪਾਤੀ ਜਾ ਕੇ ਇਹ ਅਜਾ ਤੇ ਪੌਣਾ ਦੱਲਾ ਦੇਖ ਜਿਹਨੇ ਮਹ ਪਾਈ ਆ ਉਹ ਦੱਲਾ ਮੈਂ ਹਣਾ ਤੇ ਮੈਂ ਕਮੈਂਟ ਕੀਤਾ ਤੇ ਪਹਿਲਾਂ ਤੁਹਾਨੂੰ ਪਤਾ ਐਮਐਲਏ ਦੀ ਬਾਜ ਆ ਗਈ ਤੁਸੀਂ ਪੋਸਟਿਕਾ ਤੋਂ ਬਿਨੇ ਜਾ ਕੇ ਵੀਡੀਓ ਪਾਪੀ ਯਾਰ ਇਹਦੀ ਗੱਲ ਦਾ ਜਵਾਬ ਵੀਰੇ ਐਮਐਲਏ ਨੂੰ ਦੇ ਸਕਦੇ ਆ ਅਸੀਂ ਹੂੰ ਉਹਨੂੰ ਫੋਨ ਲਾਇਆ ਉਹਨੂੰ ਇੱਥੇ ਨਹੀਂ ਲਾਇਆ ਸੀ ਕਿ ਛੋਟੀ ਐ ਇਹ ਮੈਂ ਮੇਰਾ ਪੀਏ ਦਾ ਨੰਬਰ ਵੀ ਹੋ ਸਕਦਾ ਕਿਸੇ ਹੋਰ ਮੈਂ ਮੈਨੂੰ ਲਾਵਾਂਗੀ ਵੀਰੇ ਅਸੀਂ ਐਮਐਲਏ ਨਾਲ ਗੱਲ ਕਰਾਂਗੇ ਨਾ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਜੇ ਤੁਸੀਂ ਗੱਲ ਕਰਨੀ ਹੈ ਸਾਡਾ ਦਫ਼ਤਰ ਹੈਗਾ ਉੱਥੇ ਆ ਕੇ ਗੱਲ ਕਰ ਲਓ ਦਫ਼ਤਰ ਕੋਈ ਚੰਗੀ ਤਰ੍ਹਾਂ ਕਰਾਂ ਤਰਾ ਕੋਈ ਚੱਕਰ ਨਾ ਆ ਧਮਕੀ ਨਾ ਦਿਓ ਮੈਂ ਇਹ ਵੀ ਪਾ ਦੇਣੀ ਹੈ ਤੂੰ ਤੂੰ ਚਾ ਕੇ ਬੜ ਗੋ ਬੈਲ ਕਰ ਦੇਣਾ ਤੂੰ ਤੂੰ ਪੋਸਟਿੰਗ ਕਰ ਸਕਦਾ ਪਹਿਲਾਂ ਮੈਂ ਪਾ ਰਿਕਾਰਡ ਕਰਨਾ ਯਾਰ ਇਹ ਮੇਰੇ ਚੰਨ ਵਾਲੀ ਹੋਣ ਕੀਤਾ ਪਰ ਜਿਹੜੀ ਤੂੰ ਲੈਂਗੁਏਜ ਜਿਹੜੀ ਤੂੰ ਲੈਂਗੁਏਜ ਵਰਤ ਰਿਹਾ ਅਸੀਂ ਪਗ ਲੱਖ ਬੋਟਰ ਜੁੜਿਆ ਮੋੜ ਬੰਦੇ ਨਾਲ ਯਾਰ ਅਸੀਂ ਤੁਹਾਨੂੰ ਇਹ ਹੱਟ ਕੇ ਕੀ ਕੰਮ ਕੀ ਕਰਦਾ ਬੰਦਾ ਉਹ ਪਹਿਲਾਂ ਇੱਥੇ ਜਿਹੜੇ ਬੰਦੇ ਪਰਚ ਰਿਖਦਾ ਮਾਮਾ ਦੇ ਪੁੱਤ ਮਰਵਾਤੇ ਮੇਰੇ ਸਾਡੇ ਨਾਲ ਲੱਗਦਾ ਹੈ ਨਾ ਛੋਟੀ ਸਰਕਾਰ ਆ ਸਾਡੇ ਤੇ ਕੇਸ ਕਰਦੇ ਹੋ ਤੁਹਾਨੂੰ ਲੱਗਦਾ ਤਾਂ ਕੇਸ ਕਰਦੇ ਹੋਦਰ ਤੇ ਕੋਈ ਨਹੀਂ ਸਭ ਕੁਝ ਕਰਾਂ ਕੋਈ ਗੱਲ ਨਹੀਂ ਤੁਸੀਂ ਕਰ ਲਓ ਧਮਕੀਆਂ ਦੇਣ ਦੀ ਲੋੜ ਨਹੀਂ ਹੁੰਦੀ ਕਾਰਵਾਈ ਕਰੀਦੀ ਹੁੰਦੀ ਹੈ ਆਹ ਕਾਰਵਾਈ ਕਰੀ ਹੁੰਦਾ ਕਾਰ ਬੰਦੂ ਬੰਦ ਕਰਤ ਤੁਹਾਨੂੰ ਦੱਸਿਆ ਕਾਰਵਾਈ ਹੁੰਦੀ ਹੈ ਤੁਸੀਂ ਜਿਹੜਾ ਮਰਜ਼ੀ ਕਰ ਲਓ ਯਾਰ ਤੁਹਾਨੂੰ ਰੋਕਿਆ ਕਿਸੇ ਨੇ ਛੋਟੀ ਸਰਕਾਰ ਆ ਜੋ ਮਰਜ਼ੀ ਕਰੋ ਕੋਈ ਨਹੀਂ ਕੋਈ ਨਹੀਂ ਧਮਕੀ ਨਹੀਂ ਦੇਣੀ ਕਾਰਵਾਈ ਕਰ ਮੈਨੂੰ ਪਤਾ ਕੋਣ ਤਾਂ ਜਿਹੜਾ ਮਰਜ਼ੀ ਮਰਜੀ ਬੰਨ ਲੈ ਕੇ ਬੈਹ ਕਾਨਫਰੈਂਸ ਚ ਸਾਡੇ ਲੋਕਾਂ ਦੇ ਉਹ ਵੀਰੇ ਮੈਂ ਡੋਨ ਲੋਡ ਨਹੀਂ ਮੈਂ ਮੈਂ ਵੀਰੇ ਨਾਂ ਦਾ ਤੇਰੇ ਵਰਗੀ ਲੈਂਗੁਏਜ ਵਰਤਣੀ ਐ ਨਾ ਮੈਂ ਕਿਸੇ ਨੂੰ ਕਾਨਫਰੈਂਸ ਚ ਲੈਣਾ ਠੀਕ ਐ ਉਹ ਤਾਂ ਮੈਨੂੰ ਤੇਰੇ ਨਾਲ ਵੱਧ ਜ਼ਰੂਰੀ ਫੋਨ ਆਇਆ ਜੇ ਤਾਂ ਸੁਣਿਆ ਸੀ ਉਹ ਜਿਹਦਾ ਮਰਜ਼ੀ ਜ਼ਰੂਰੀ ਫੋਨ ਹੋਵੇ ਪਰ ਐਡਾ ਮਾਤਾ ਕਟਿਆ ਪੱਤਰਕਾਰ ਤੇਰਾ ਪਹਿਲੀ ਵਾਰ ਦੇਖਿਆ ਨਹੀਂ ਬੰਦਾ ਮੇਰੇ ਬਾਰੇ ਮੇਰੇ ਬਾਰੇ ਲਿਖਦੇ ਬਾਈ ਤੈਨੂੰ ਰੋਕਿਆ ਕੀ ਨੇ ਮੇਰੇ ਤੇ ਕੇਸ ਕਰਦੇ ਹੋ ਉਹ ਅਸੀਂ ਜਿੰਦਗੀ ਦੇ ਫੁੱਦੂ ਕੰਮ ਕਰੀ ਨਹੀਂ ਸਾਨੂੰ ਖਾਂਦਾਨ ਖਾਣੇ ਹਾਂ ਦੇ ਵਿੱਚ ਆ ਵੀ ਇਹੇ ਤੋ ਪਾਛਾ ਵਾਰ ਤਰੇ ਆ ਵੀ ਕੋਈ ਚੰਗੇ ਬੰਦੇ ਦੀ ਨਹੀਂ ਨਾ ਜੇ ਤੂੰ ਜਦ ਜਦ ਬਾਤੀ ਸਾਲਾ ਜੇ ਤੋ ਹੇ ਕੋਲ ਕੀਤਾ ਤਾਂ ਅਬ ਨੂੰ ਕਹਿ ਰਹੇ ਆ ਤੂੰ ਕਰ ਦੇ ਕੰਮ ਕਰਦਾ ਕੇਸ ਕਰਦੇ ਹੋ ਔਲਾ ਕੇਸ ਕਰਦਾ ਸਾਲਾ ਕੇਸਾਂ ਦੇ ਕਿ ਬਗ ਬਗ ਇਹਨੇ ਪਰਦਾ ਹੁੰਦਾ ਤੇਰੇ ਨਾਲ ਮੁੱਖਾਂ ਕੋਈ ਨਹੀਂ ਤਰੀ ਤਿੰਨ ਸੁਣੋਂ ਮਤਲਬ ਕੀ ਕਰ ਸਕਦੇ ਹਾਂ ਜੇ ਤੁਸੀਂ ਕੁੱਟਣਾ ਮਾਰਨਾ ਹੋ ਕੁੱਟ ਮਾਰ ਲਓ ਕੋਈ ਨਹੀਂ ਕੋਈ ਨਹੀਂ ਕੁੱਟਣਾ ਮਾਰਨਾ ਤੇਰਾ ਦੋਨੋਂ ਕੁੱਟ ਕੇ ਹੀ ਲੈਣਾ ਆਪੇ ਮੈਨੂੰ ਫੋਨ ਲਾਉਣ ਦੀ ਲੋੜ ਹੀ ਨਹੀਂ ਧੰਨਵਾਦ ਤੁਹਾਡਾ ਭੈਣ ਸਾਲਾ ਕੋਤਾ ਤੂੰ ਭੈਣ ਪਾਈ ਤੂੰ ਪਹਿਲਾਂ ਪੁੱਛੀ ਕਰਦਾ ਫਿਰ ਮੈਂ ਤਾਂ ਇੱਕ ਤਾਂ ਪਰਮਿਸ਼ਨ ਨਹੀਂ ਲਈ ਇਹਨੂੰ ਮੈਨੂੰ ਬਾਦੂ ਕਿਹਨੂੰ ਕੰਮ ਬਤਾ ਲੈ ਜਾ ਮੈਂ ਤੇਰੇ ਤੋਂ ਪਰਮਿਸ਼ਨ ਹੀ ਹੁਦਾਂ ਲਾ ਕੇ ਜਿਹੜਾ ਮੈਂ ਮੈਂ ਤੇ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਪਰਮਿਸ਼ਨ ਨਹੀਂ ਲਈ ਤੇ ਇੱਥੋਂ ਹਾਂ ਇਹਨੂੰ ਲੈਦਾ ਕੌਣ ਹੈ ਤੇ ਤੂੰ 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 ਕਿਹਦੇ ਪਰਮਿਸ਼ਨ ਲੈ ਤੀ ਮੈਨੂੰ ਮੈਂ ਤੇਰੇ ਤੋਂ ਪਰਮਿਸ਼ਨ ਨਹੀਂ ਲੈਣੀ ਤੂੰ ਕਿਹਦੇ ਲਈ ਪਰਮਿਸ਼ਨ ਬਸ ਮੈਂ ਲੈਤੀ ਮੇਰੇ ਤੇ ਕੇਸ ਕਰ ਦਿਓ ਯਾਰ ਸਾਲਾ ਕੇਸ ਕਰ ਦੋ ਦਾ ਉਹ ਗੰਦ ਬੰਦਾ ਸਾਲਾ ਆ ਕਰਨ ਹੋਰ ਹੋਰ ਗੱਡ ਲਾ ਵੀ ਨੇ ਹੋਰ ਪਤਾ ਲੱਗਦਾ ਵੀ ਇੱਥੋਂ ਵੀ ਇਹ ਇਹ ਹੋ ਸਕਦਾ ਬਲਕਾਰ ਸਿੱਧੂ ਵੀ ਫਿਰ ਤੂੰ ਜਿਹੜੀ ਤੂੰ ਕਹਿ ਰਿਹਾ ਪੋਸਟ ਵੀ ਕਰ ਰਿਹਾ ਹੋ ਸਕਦਾ ਉਹ ਵੀ ਐਂ ਹੀ ਬੋਲਦਾ ਹੋਵੇ ਆ ਉਹ ਐਂ ਜਦੋਂ ਕੋਈ ਬੰਦਾ ਸਮਰਥਕ ਹੀ ਆਏ ਜਦੋਂ ਉਹਦੇ ਸਮਰਥਕ ਹੀ ਗਾਲਾਂ ਕੱਢਦੇ ਆ ਤਾਂ ਹੋ ਸਕਦਾ ਤੁਹਾਡਾ ਲੀਡਰ ਵੀ ਇਹੋ ਜਿਹਾ ਹੀ ਹੋ ਨਾ ਨਾ ਜੇਕਰ ਲੀਡਰ ਐ ਹੁੰਦਾ ਤਿੰਨ ਸਾਲਾਂ ਦਾ ਹਨਾ ਸਾਡੇ ਹਲਕੇ 'ਚ ਆ ਕੇ ਦੇਖ ਲੈ ਕਿਸੇ ਬੰਦੇ ਨੇ ਆ ਕੇ ਕਿਸੇ ਦੇ ਕੀਤਾ ਮੇਰੀ ਮੇਰੀ ਗੱਲ ਸੁਣਨਾ ਨਾ ਮੈਂ ਤਾਂ ਤੇਰੀ ਭਾਸ਼ਾ ਤੋਂ ਲੱਗਿਆ ਮੈਨੂੰ ਤਾਂ ਭਾਸ਼ਾ ਕਹਦੇ ਜਦੋਂ ਤੁਸੀਂ ਕਹਿੰਦੇ ਚਾਹ ਤੱਕ ਤਿੰਨ ਨਾਲੇ ਬਿੜਕੋਪਾਣਾ ਬੰਦੇ ਦਿਲਾਂ ਚਾਹ ਤੱਕ ਕੀ ਕੀ ਜਿਵੇਂ ਬਾਜਾਂ ਬਣਾ ਬਣਾ ਪਾਈ ਜਨ ਮੈਨੂੰ ਤੇਰਾ ਆਪਣਾ ਕੱਕਾ ਨੂੰ ਮੇਰੀ ਬਾਜ ਬਣਾ ਕੇ ਹੋਰ ਬਾਤ ਤੇਰਾ ਕੀ ਬੱਦਾ ਬੰਦਾ ਵੀਰੇ ਤੁਸੀਂ ਬਾਲ ਦੋ ਮਿੰਟ ਯਾਰ ਮੈਂ ਤੈਨੂੰ ਮਾਰ ਦੇਉਂਦਾ ਮੈਂ ਇੱਥੇ ਤੇਰਾ ਐਡਵਾਂਟਰ ਬੰਦਾ ਕੀ ਬੰਦਾ ਮੈਂ ਕੀ ਮੈਂ ਕਾਨੂੰਨ ਤੋਂ ਉੱਪਰ ਆ ਮੇਰੇ ਤੇ ਜੇਸ ਕਰ ਦਿਓ ਇਸ ਕਾਰ ਦਾ ਕੇਸ ਤੇ ਤੇਰੇ ਦੇ ਕੇਸ ਕੋਈ ਨਹੀਂ ਕਰਾਇਆ ਤੂੰ ਬਹੁਤ ਬੜਾ ਸਾਲਾ ਤੇਰੇ ਕੇਸ ਤਾਂ ਨਾ ਕਰਦਾ ਤੂੰ ਬੱਤੇ ਕਰਦੇ ਹੋ ਵੀਰੇ ਮੈਂ ਤਾਂ ਪਾਈ ਆ ਮੈਂ ਤਾਂ ਹੋਰ ਆਈ ਮੈਂ ਉਹ ਵੀ ਪਾਉਂਗਾ ਜਿਹੜੀ ਚੀਜ਼ ਮੈਨੂੰ ਲੱਗੀ ਮੈਂ ਤਾਂ ਪਾਉਂਗਾ ਮੈਂ ਰਾਜੂ ਇੱਥੇ ਮੈਨੂੰ ਫੋਨ ਆ ਮੇਰਾ ਫੋਨ ਚਾਲ ਕੇ ਮੜ ਕੇ ਮੈਨੂੰ ਫੋਨ ਲਾ ਲਿਆ ਮੈਨੂੰ ਕਹਿੰਦਾ ਮੈਂ ਤਾਂ ਬਿਰਗੋ ਕਹਿੰਦਾ ਮਿਰਦਮ ਮੈਂ ਤਾਂ ਬਿਰਗੋ ਭੇਜੀ ਭੇਜੀ ਨਹੀਂ ਕਿਸ ਨੂੰ ਉਹਨੇ ਕਹਿੰਦਾ ਮੈਂ ਤਾਂ ਲੋਕ ਰਾਜੂ ਮੈਂ ਫੋਨ ਲਾ ਦਉਦੇ ਤੇ ਅੱਛਾ ਮੈਨੂੰ ਹੁਣ ਸੁਣ ਲਓ ਮੇਰੀ ਗੱਲ ਸੁਣ ਲਓ ਇਹ ਸੁਣ ਸਕਦੇ ਆ ਹਾਂ ਹਾਂ ਰਾਜੂ ਮੇਰੇ ਕੋਲ ਫੋਨ ਕਰਕੇ ਮੰਨਿਆ ਵੀ ਹਾਂ ਮੇਰੀ ਐ ਭ ਰਾਜੂ ਤੇਰੇ ਕੋ ਮੰਨਿਆਗਾ ਹਾਂ ਹੁਣ ਇਹ ਵੀ ਸੌਣਾ ਰਾਜੂ ਨੇ ਮੈਨੂੰ ਇਹ ਗੱਲ ਲਖਿਆ ਮੈਂ ਕਿਹਾ ਨਾ ਮੈਂ ਕੋਈ ਨਹੀਂ ਤੂੰ ਮੇਰੇ ਕੋਲੇ ਮੇਰੇ ਨਾਲ ਤੂੰ ਸਿੱਧੀ ਪੁੱਠੀ ਲੈਂਗੁਏਜ ਆ ਨੀ ਉਹ ਬਕਵਾਸ ਕਹਦੇ ਨੇ ਉਹ ਕਰਨ ਲੱਗ ਗਿਆ ਰਾਜੂ ਮੇਰੇ ਕੋਲੇ ਫੋਨ ਕਰਕੇ ਖੁਦ ਕਹੇ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪਈਆਂ ਜਿੱਚ ਸਪੀਕਰ ਬਾਰੇ ਬਕਵਾਸ ਕਰ ਰਾਜੂ ਨੇ ਮੈਨੂੰ ਫੋਨ ਲਾਇਆ ਮੈਂ ਮੋੜ ਕੇ ਮਾਰਜੂ ਨੂੰ ਮੇਰੇ ਕੋਲੇ ਫੋਨ ਕੀਤੇ ਪਹਿਲਾਂ ਪਹਿਲਾਂ ਜਦੋਂ ਮੇਰੀ ਗੱਲ ਫੋਨ 'ਤੇ ਸੁਣ ਲਾ ਮੇਰੀ ਗੱਲ ਸੁਣ ਲਾ ਵੀ ਮੇਰੇ ਕੋਲ ਤਾਂ ਰਿਕਾਰਡ ਪਿਆ ਕਿ ਮੈਨੂੰ ਨੇ ਆਪ ਫੋਨ ਲਾ ਕੇ ਕਿਹਾ ਕਿ ਭਾਈ ਮੇਰੇ ਕੋਲ ਤਾਂ ਹੋਰ ਵੀ ਬਹੁਤ ਪ ਜਿਹੜੀ ਮਰਜ਼ੀ ਭੈਣ ਨਾਲ ਹੋ ਯਾਰ ਹੋਰ ਦੱਸ ਜਦ ਤੂੰ ਤਾਂ ਜਿਉਂ ਜਿਉਂ ਤੇਰਾ ਤਾਂ ਬਾਈ ਜਿਉਂ ਜਿਉਂ ਸੰਸਕਾਰ ਦਿੱਤੇ ਮਾਂ ਕੋਲੇ ਲੋਕਾਂ ਨੇ ਜਿਉਂ ਜਿਉਂ ਤੇਰੇ ਮਾਂ ਕੋਲੇ ਸੰਸਕਾਰ ਦਿੱਤੇ ਉਹ ਹੀ ਕਰਨਾ ਬੰਦੇ ਦੱਸੀਆਂ ਰੱਜੂ ਤਾਂ ਕਹਿੰਦਾ ਮੈਂ ਲੋਕ ਪਾਰਟੀ ਨੂੰ ਫੋਨ ਲਾ ਕੇ ਪੁੱਛਿਆ ਕਿ ਉਹ ਤੈਨੂੰ ਬਿੜਕੋ ਭੇਜੀ ਕਹਿੰਦੇ ਆ ਕੋ ਯਾਰ ਬਾਈ ਰੱਜੂ ਮਗਾ ਮਨ ਤਾਂ ਕਹਿੰਦਾ ਮੇਰੀ ਗੱਲ ਤੋਂ